AAP MLA Gurdeep Singh Randhawa ਦੇ ਵੱਲੋਂ ਅਧਿਆਪਕਾਂ ਨੂੰ ਝਾੜ ਪਾਈ ਗਈ। ਦਰਅਸਲ MLA Gurdeep Singh Randhawa Dera Baba Nanak ਦੇ ਪਿੰਡ ਸਾਧਾਵਾਲੇ ਦੇ ਇੱਕ ਸਕੂਲ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੂੰ ਸ਼ਿਕਾਇਤ ਮਿਲੀ ਕਿ ਇੱਕ ਅਧਿਆਪਕ ਦੇ ਵੱਲੋਂ ਪਿੰਡ ਦੀ ਹੀ ਕੋਈ ਲੜਕੀ ਹੈ ਜਿਸ ਨੂੰ 4000 ਰੁਪਏ ਦੀ ਤਨਖਾਹ ਦੇ ਉੱਤੇ ਰੱਖਿਆ ਗਿਆ ਤੇ ਉਹੀ ਬੱਚਿਆਂ ਨੂੰ ਪੜ੍ਹਾਉਂਦੀ ਹੈ ਤੇ ਉਹੀ ਸਕੂਲ ਖੋਲ੍ਹਦੀ ਹੈ ਤੇ ਆਪ ਜਿਹੜਾ ਅਧਿਆਪਕ ਹੈ ਉਹ ਡਿਊਟੀ ਦੇ ਵਿੱਚ ਕੁਤਾਹੀ ਕਰ ਰਿਹਾ, ਜਿਸ ਤੋਂ ਬਾਅਦ ਐਮਐਲਏ ਦਾ ਪਾਰਾ ਚੜ ਗਿਆ ਤੇ ਉਹਨਾਂ ਨੇ ਸਟੇਜ ਤੇ ਖੜ ਕੇ ਅਧਿਆਪਕਾਂ ਨੂੰ ਝਾੜ ਪਾਈ। ਉਹਨਾਂ ਨੇ ਕਿਹਾ ਕਿ ਮੈਨੂੰ ਪਤਾ ਲੱਗਿਆ ਹੈ ਕਿ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਅਧਿਆਪਕ ਦੇ ਵੱਲੋਂ 4000 ਰੁਪਏ ਦੇ ਉੱਤੇ ਇੱਕ ਮਹਿਲਾ ਮੁਲਾਜ਼ਮ ਨੂੰ ਰੱਖਿਆ ਗਿਆ ਜੋ ਕਿ ਬੱਚਿਆਂ ਨੂੰ ਪੜ੍ਹਾਉਂਦੀ ਵੀ ਹੈ ਤੇ ਸਕੂਲ ਵੀ ਖੋਲ੍ਹਦੀ ਹੈ ਤੇ ਖੁਦ ਅਧਿਆਪਕ ਦੇ ਵੱਲੋਂ ਡਿਊਟੀ ਦੇ ਵਿੱਚ ਕੁਤਾਹੀ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਬੱਚਿਆਂ ਦਾ ਸ਼ੋਸ਼ਣ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਧਿਆਪਕਾਂ ਦੇ ਵੱਲੋਂ ਅਜਿਹੀ ਕੁਤਾਹੀ, ਅਜਿਹੀ ਲਾਪਰਵਾਹੀ ਉਹਨਾਂ ਦੀ ਡਿਊਟੀ ਦੇ ਵਿੱਚ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬੱਚਿਆਂ ਦਾ ਭਵਿੱਖ ਦੇ ਨਾਲ ਖਿਲਵਾੜ ਹੋ ਰਿਹਾ, ਇਸ ਕਰਕੇ ਆਪ ਸਰਕਾਰ ਦੇ ਵੱਲੋਂ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ। ਇਹ ਸਾਰੀ ਘਟਨਾ ਦੀ ਤਸਵੀਰ ਵੀ ਸਾਹਮਣੇ ਆਈ ਹੈ। ਕੀ ਕੁਝ ਕਿਹਾ ਹੋਰ ਆਪ MLA Gurdeep Singh Randhawa ਨੇ, ਤੁਸੀਂ ਵੀ ਸੁਣੋ।
ਪਿੰਡ ਵਾਲਿਆਂ ਨੇ ਮੈਨੂੰ ਦੱਸਿਆ ਕਿ ਇਹਨੇ ਕੋਈ 4000 ਤੱਕ ਲੜਕੀ ਰੱਖੀ ਹੈ ਜਿਹੜੀ ਆਪਣਾ ਇਹ ਸਕੂਲ ਨੂੰ ਖੋਲ੍ਹਦੀ ਆ ਔਰ ਬੱਚਿਆਂ ਨੂੰ ਉਹ ਪੜ੍ਹਾਉਂਦੀ ਆ। ਇਹੋ ਜਿਹੇ ਟੀਚਰਾਂ ਦੀ ਮੇਰੇ ਖਿਆਲ ਇਹੋ ਜਿਹੇ ਐਜੂਕੇਸ਼ਨ ਤਾਂ ਇਹੋ ਜਿਹੇ ਟੀਚਰਾਂ ਦੀ ਲੋੜ ਹੀ ਨਹੀਂ। ਸਾਹਮਣੇ ਬੀਪੀਓ ਸਾਹਿਬ ਬੈਠੇ, ਇੱਧਰ ਆਓ ਬੀਪੀਓ ਸਾਹਿਬ ਤੁਸੀਂ ਵੀ। ਤੁਸੀਂ ਆਪ ਚੁੱਪ ਕਰ, ਚੁੱਪ ਕਰ। ਆਹ ਬੀਪੀਓ ਸਾਹਿਬ ਮੇਰੇ ਲਾਗੇ ਖੜੇ ਨੇ। ਬੀਪੀਓ ਸਾਹਿਬ ਨੇ ਇਸ ਟੀਚਰ ਦੇ ਵਿਰੁੱਧ ਲਿਖਿਆ, ਅੱਗੇ ਸ਼ਿਕਾਇਤ ਕੀਤੀ ਹੈ। ਮੈਂ ਆਪਣੇ ਤੌਰ ਤੇ ਵੀ ਇਸ ਟੀਚਰ ਦੀ ਸ਼ਿਕਾਇਤ ਕਰਾਂਗਾ, ਠੀਕ ਹੈ ਨਾ, ਕਿ ਜਿਹੜਾ ਆਪਣੇ ਘਰਾਂ 'ਚ ਬਹਿ ਕੇ ਕੋਈ 3-3 4-4 ਹਜ਼ਾਰ 'ਚ ਪਿੰਡ 'ਚ ਕੁੜੀਆਂ ਰੱਖ ਕੇ ਬੱਚਿਆਂ ਨੂੰ ਉਹਨਾਂ ਦਾ ਸ਼ੋਸ਼ਣ ਵੀ ਕਰਦੇ ਨੇ ਲੋਕ, ਤਾਂ ਨਾਲ ਆਪਣੀ ਡਿਊਟੀ ਤੋਂ ਜਿਹੜੀ ਕੁਤਾਹੀ ਕਰਦੇ ਨੇ। ਆਉਣ ਵਾਲੇ ਸਮੇਂ 'ਚ ਇਹਨੂੰ ਸਜ਼ਾ ਜਿਹੜੀ ਉਹ ਸਰਕਾਰ ਵੱਲੋਂ ਮਿਲਣੀ ਹੈ। ਇਹਦੇ ਤੋਂ ਅੱਗੋਂ ਵੀ ਇੱਕ ਸਬਕ ਸਿੱਖਣ ਨੂੰ ਮਿਲੇਗਾ ਕਿ ਜਿਹੜੇ ਟੀਚਰ ਆਪਣੀ ਡਿਊਟੀ ਤੋਂ ਕੁਤਾਹੀ ਕਰਦੇ ਨੇ ਉਹ ਵੀ ਹਟ ਜਾਣਗੇ। aam admi party ਦੀ ਸਰਕਾਰ ਨੇ ਇੱਕ ਫੈਸਲਾ ਕੀਤਾ।